ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਿਤਿਨ ਘੰਡ ਜੀ ਆਪਦੇ ਪਰਿਵਾਰ ਦੇ ਨਾਲ ਇੱਕ ਮੈਰਿਜ ਫੰਕਸ਼ਨ ਤੋਂ ਜਦੋਂ ਵਾਪਸ ਆ ਰਹੇ ਸੀਗੇ 28 ਦੀ ਦੇਰ ਰਾਤ ਨੂੰ, ਤੇ ਜਦੋਂ ਲਾਡੋਵਾਲ ਟੋਲ ਤੇ ਪਹੁੰਚੇ ਤੇ ਇੱਕ ਰਸਤੇ ਦੇ ਵਿੱਚ ਟੋਲ ਦੇ ਵਿਚਕਾਰ ਬਿਲਕੁਲ ਗੱਡੀ ਖੜੀ ਕਰਕੇ ਇੱਕ ਸ਼ਖਸ ਜਿਹੜਾ ਆਪਣੇ ਆਪ ਨੂੰ ਮੈਨੇਜਰ ਦੱਸ ਰਿਹਾ ਔਰ ਓਵਰ ਡਰਿੰਕ, ਨਸ਼ੇ ਦੀ ਹਾਲਤ ਦੇ ਵਿੱਚ, ਉਹਨੇ ਰਾਤ 2, 2:15 ਵਜੇ ਇਹਨਾਂ ਦੇ ਪਰਿਵਾਰ ਨੂੰ ਨਹੀਂ ਦੇਖਿਆ ਵੀ ਪਰਿਵਾਰ 'ਚ ਮਹਿਲਾਵਾਂ ਨੇ, ਬੱਚੇ ਨੇ ਛੋਟੇ ਛੋਟੇ, ਸਰੇਆਮ ਗੁੰਡਾਗਰਦੀ ਦਾ ਨਾਚ ਇੱਥੇ ਕੀਤਾ। ਔਰ ਅਸੀਂ ਜਿੱਥੇ National Highway Authorities of India ਨੂੰ ਵੀ ਰਿਟਨ ਇੱਕ ਕੰਪਲੇਂਟ ਲੈ ਭੇਜਤੀ ਇਹਨਾਂ ਵੱਲ, ਪਰਿਵਾਰ ਵੱਲੋਂ, ਇਹਨਾਂ ਵੱਲੋਂ, ਉੱਥੇ ਹੀ ਅੱਜ ਲਾਡੋਵਾਲ ਪੁਲਿਸ ਨੂੰ ਵੀ ਇੱਕ ਸ਼ਿਕਾਇਤ ਦਰਜ ਕਰਾਈ ਹੈ। ਅੱਜ ਤੁਸੀਂ ਦੇਖ ਲਓ ਵੀ 20-25 ਸੰਗਠਨ ਲੁਧਿਆਣੇ ਸ਼ਹਿਰ ਦੇ, ਸੈਂਕੜੇ ਸ਼ਿਵ ਸੈਨਿਕ ਨਾਲ ਨਿਤਿਨ ਘੰਡ ਜੀ ਤੇ ਇਹਨਾਂ ਦੇ ਪੂਰੇ ਪਰਿਵਾਰ ਦੇ ਨਾਲ ਡਟ ਕੇ ਖੜੇ ਆ। ਕਿਉਂ? ਆਏ ਦਿਨ ਇਸੇ ਟੋਲ ਪਲਾਜ਼ਾ ਤੇ ਗੁੰਡਾਗਰਦੀ ਦਾ ਸਰੇਆਮ ਜਿਹੜਾ ਨੰਗਾ ਨਾਚ ਹੁੰਦਾ ਹੈ। ਰਾਤ ਨੂੰ 2-2:30 ਵਜੇ 35 ਤੇ 40 ਦੇ ਕਰੀਬ ਬਾਊਂਸਰ ਇੱਕ ਪਰਿਵਾਰ ਨੂੰ ਘੇਰਾਬੰਦੀ ਕਰ ਲੈਣ, ਪੌਣਾ ਘੰਟਾ ਇਹਨਾਂ ਦਾ ਪਰਿਵਾਰ ਤੇ ਘੇਰ ਕੇ ਰੱਖਿਆ ਉਹਨਾਂ ਨੇ, ਇੱਕ ਤਰ੍ਹਾਂ ਦਾ ਬੰਦੀ ਬਣਾ ਕੇ ਰੱਖਿਆ। ਇਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਤੇ ਜੇ ਪਰਚਾ ਦਰਜ ਨਹੀਂ ਹੋਇਆ, ਇਹਨਾਂ ਬੰਦਿਆਂ ਨੂੰ ਅਰੈਸਟ ਨਹੀਂ ਕੀਤਾ ਗਿਆ, ਜਿਹੜਾ ਆਪਣੇ ਆਪ ਨੂੰ ਮੈਨੇਜਰ ਦੱਸ ਰਿਹਾ ਬੰਦਾ ਓਵਰ ਡਰਿੰਕ, ਉਹਦੀ ਜਾਂਚ ਕਰਕੇ ਜੇ ਉੱਤੇ ਮੁਕੱਦਮਾ ਦਰਜ ਨਹੀਂ ਹੋਇਆ ਤਾਂ ਪੂਰੇ ਪੰਜਾਬ ਤੋਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਟੀਮ ਜਿਹੜੀ ਹੈ ਉਹ ਲਾਡੋਵਾਲ ਟੋਲ ਦੇ ਉੱਤੇ ਧਰਨਾ ਦੇਗੀ ਔਰ ਅਨਿਸ਼ਚਿਤਕਾਲੀਨ ਧਰਨਾ ਹੋਏਗਾ, ਕਿਉਂਕਿ ਆਏ ਦਿਨ ਹੀ ਰੋਜ਼ਾਨਾ ਤੁਸੀਂ ਦੇਖੋ ਵੀ ਇੱਥੇ ਕੋਈ ਨਾ ਕੋਈ ਐਸੀ ਜਿਹੜੀ ਵਧੀਕੀ ਹੈ ਇਹਨਾਂ ਦੇ ਗੁੰਡੇ ਜਿਹੜੇ ਮੈਂ ਕਹਾਂਗਾ ਇਹ ਕਰਦੇ ਆ। ਜਦੋਂ ਤਾਂ ਇਹਨਾਂ ਦੇ ਟੋਲ ਮੁਲਾਜ਼ਮ ਤੇ ਕੋਈ ਗੱਲ ਹੋ ਜੇ, ਕੋਈ ਬੰਦਾ ਇਹਨਾਂ ਦੀ ਵਧੀਕੀ ਕਰ ਜਾਵੇ, ਕੋਈ ਸ਼ਰਾਰਤੀ ਅਨਸਰ ਜਾਂ ਕੋਈ ਕਹਿ ਲਓ ਕੋਈ ਵੀ ਬੰਦਾ ਇਹਨਾਂ ਦੇ ਨਾਲ ਕੋਈ ਬਦਤਮੀਜ਼ੀ ਕਰਦਾ, ਉਹਦਾ ਤਾਂ ਬਹੁਤ ਵੱਡਾ ਇਸ਼ੂ ਬਣ ਜਾਂਦਾ। ਲੇਕਿਨ ਦੇਖੋ, ਬੜੀ ਹੈਰਾਨੀ ਔਰ ਅਫਸੋਸ ਦੀ ਗੱਲ ਹੈ ਕਿ ਪਬਲਿਕ ਦੀ ਪ੍ਰਾਪਰਟੀ, ਪਬਲਿਕ ਦੇ ਟੈਕਸਾਂ ਨਾਲ ਲੱਖਾਂ ਲੋਕ ਇੱਥੋਂ ਚੱਲਦੇ ਆ, ਲੇਕਿਨ ਅੱਜ ਜਿੱਥੇ ਪੂਰੇ ਪੰਜਾਬ 'ਚ ਸਾਡੇ ਸੀਐਮ ਸਾਹਿਬ ਕਾਫੀ ਜਗ੍ਹਾ ਤੇ ਟੋਲ ਪਲਾਜ਼ੇ ਬੰਦ ਕਰਾ ਰਹੇ ਆ, ਮੈਂ ਸਮਝਦਾ ਇਹਨੂੰ ਵੀ ਜਿਹੜਾ ਸਭ ਤੋਂ ਪਹਿਲਾਂ ਗੁੰਡਿਆਂ ਦੀ ਟੋਲੀ ਨੂੰ, ਇਹ ਜਿਹੜੇ ਗੁੰਡਾ ਇਕੱਠੇ ਹੋਏ ਨੇ ਗੁੰਡੇ, ਇਹਨਾਂ ਨੂੰ ਵੀ ਇੱਥੇ ਨਜਿੱਠਣ ਦੀ ਲੋੜ ਹੈ। ਸਰਕਾਰ ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਬੰਦ ਵੀ ਕਰਾਵੇ, ਕਿਉਂਕਿ ਲੱਖਾਂ ਲੋਕ ਇੱਥੋਂ ਲੰਘਦੇ ਆ ਪਰਿਵਾਰਾਂ ਦੇ ਨਾਲ ਔਰ ਮੇਨ ਹਾਈਵੇ ਹੋਣ ਕਰਕੇ ਇਹਨਾਂ ਦੇ ਹੌਸਲੇ ਬੁਲੰਦ ਨੇ। ਅੱਜ ਜੇ ਲਾਡੋਵਾਲ ਪੁਲਿਸ ਵੱਲੋਂ ਨਹੀਂ ਉਚਿਤ ਕਾਰਵਾਈ ਕੀਤੀ ਜਾਂਦੀ ਤਾਂ ਲਾਈਨ ਆਫ ਐਕਸ਼ਨ ਜਿਹੜਾ ਜਲਦੀ, ਬਹੁਤ ਹੀ ਘੱਟ ਸਮੇਂ 'ਚ ਤੁਹਾਨੂੰ ਅਸੀਂ ਦੱਸ ਕੇ ਪੂਰੇ ਪੰਜਾਬ ਤੋਂ ਸ਼ਿਵ ਸੈਨਾ ਟੀਮ ਇੱਥੇ ਆਏਗੀ। ਯੋਗਰਾਜ ਸ਼ਰਮਾ ਜੀ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦੀ ਨੌਲੇਜ ਸਾਰਾ ਮਸਲਾ ਆ ਗਿਆ। ਸਾਰੀ ਸ਼ਿਵ ਸੈਨਾ ਟੀਮ ਨਿਤਿਨ ਜੀ ਤੇ ਉਹਨਾਂ ਦੇ ਪਰਿਵਾਰ ਨਾਲ ਖੜੀ ਹੈ, ਕਿਉਂਕਿ ਇੱਕ ਜ਼ਿੰਮੇਦਾਰ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਉਹਦੇ ਪਰਿਵਾਰ ਦੇ ਨਾਲ ਜੇ ਇਹ ਲੋਕ ਇਸ ਹੱਦ ਤੱਕ ਬਦਸਲੂਕੀ ਕਰ ਸਕਦੇ ਆ, ਅਸ਼ਲੀਲਤਾ ਭਰੇ ਗਾਲੀਆਂ ਕੱਢ ਸਕਦੇ ਆ, ਮਾਰ ਕੁਟਾਈ ਕਰ ਸਕਦੇ ਆ, ਬੰਦੀ ਬਣਾ ਸਕਦੇ ਆ, ਤੇ ਆਮ ਲੋਕਾਂ ਦਾ ਕੀ ਕਰਦੇ ਹੋਣਗੇ? ਸੋ ਇਹ ਕਿਤੇ ਨਾ ਕਿਤੇ ਬੜੀ ਵੱਡੀ ਅਣਗਹਿਲੀ ਵੀ ਜਿਹੜਾ ਇਹਨਾਂ ਦੇ ਪਹਿਲਾਂ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਸਾਡੇ ਕਿਸਾਨ ਵੀਰਾਂ ਨੇ ਜ਼ਰੂਰ ਇਹੋ ਜਿਹੇ ਟੋਲ ਪਲਾਜ਼ਿਆਂ ਨੂੰ ਨੱਥ ਪਾਈ ਸੀ, ਹੁਣ ਅਸੀਂ ਸਾਰੇ ਮਿਲ ਕੇ ਦੁਬਾਰਾ ਇਹਨਾਂ ਨੂੰ ਨੱਥ ਪਾਵਾਂਗੇ। ਤੇ ਜਦ
ਪਿਛਲੀ ਰਾਤ 28 ਤਰੀਕ ਦੀ ਰਾਤ ਨੂੰ ਮੈਂ ਆਪਣੇ ਪਰਿਵਾਰ ਨਾਲ ਫਗਵਾੜੇ ਤੋਂ ਵਾਪਸ ਆ ਰਹੇ ਲੁਧਿਆਣੇ ਵੱਲ, ਰਾਤੀ ਕਰੀਬ 2 ਵਜੇ ਦਾ ਟਾਈਮ ਸੀ।
ਤੇ ਜਦ ਮੈਂ ਲਾਡੋਵਾਲ ਟੋਲ ਪਲਾਜ਼ਾ ਤੇ ਪਹੁੰਚਿਆ, ਜਿਹੜੀ VIP line ਹਲੇ ਸਟਾਰਟਿੰਗ ਹੁੰਦੀ ਹੈ, ਉੱਥੇ ਗੱਡੀ ਖੜੀ ਸੀ ਇਨੋਵਾ ਨੰਬਰ, ਜਿਹਦਾ ਨੰਬਰ ਨੋਟ ਕਰਾਤਾ ਹੋਇਆ ਅੰਦਰ ਥਾਣੇ ਦੇ। ਤੇ ਉਹਨੇ ਘੱਟੋ ਘੱਟ 3-4 ਮਿੰਟ ਮੈਂ ਹਾਰਨ ਮਾਰਨ ਦੇ ਬਾਵਜੂਦ ਮੈਂ ਫਿਰ ਜਦ ਉਹਨੂੰ ਸ਼ੀਸ਼ਾ ਖੋਲ ਕੇ ਕਿਹਾ ਕਿ ਸਰ, ਜੇ ਤੁਸੀਂ ਗੱਲ ਕਰ ਰਹੇ ਹੋ ਜਾਂ ਸਾਈਡ ਤੇ ਖੜਾ ਕੇ ਗੱਲ ਕਰ ਲਓ, ਮੈਂ ਕਿਹਾ ਬਾਕੀ ਬੰਦੇ ਨੇ ਨਿਕਲਣਾ ਹੈ। ਤੇ ਉਹ ਤੋਂ ਕੰਡਕਟਰ ਸਾਈਡ ਤੋਂ ਇੱਕ ਬੰਦਾ ਉਤਰ ਕੇ ਆਇਆ, ਉਹਨੇ ਆਂਦੇ ਹੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਤੇ ਜਦ ਮੈਂ ਉਹਨੂੰ ਕਿਹਾ, ਮੈਂ ਕਿਹਾ ਆਹ ਤਮੀਜ਼ ਹੈ ਤੇਰੀ ਗੱਲ ਕਰਨ? ਕਹਿੰਦਾ ਮੈਂ ਤਾਂ ਇੱਦਾਂ ਹੀ ਬੋਲਦਾ, ਮੈਂ ਇੱਥੇ ਦਾ ਮੈਨੇਜਰ ਹੈ ਤੇ ਤੂੰ VIP line 'ਚ ਹੀ ਕਰ ਰਿਹਾ। ਮੈਂ ਕਿਹਾ ਮੇਰਾ ਨੰਬਰ ਨੋਟ ਹੈ, ਕਿਸੇ ਮੇਰੇ ਲਿਹਾਜੀ ਨੇ ਨੰਬਰ ਨੋਟ ਕਰਾਇਆ ਸੀ। ਪਰ ਉਹਨੇ ਮੇਰੀ ਇੱਕ ਨਹੀਂ ਸੁਣੀ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ ਉਹਨੇ। ਮਤਲਬ ਆ ਗਿਆ, ਇੱਥੇ ਤੱਕ ਆ ਗਿਆ, ਉਹਨੇ ਆਪਣੇ ਨਾਲ ਬੰਦੇ ਇਕੱਠੇ ਕਰਕੇ, ਕਰਿੰਦੇ ਜਿਹੜੇ ਉੱਥੇ ਦੇ 35 ਤੋਂ 40 ਬੰਦੇ ਕਰਿੰਦੇ ਇਕੱਠੇ ਕਰਕੇ ਉੱਥੇ ਉਹਨੇ ਮੇਰੇ ਨਾਲ ਹੱਥਾਪਾਈ ਕੀਤੀ। ਅਸੀਂ ਮੌਕੇ ਨੂੰ ਸਾਂਭਦੇ ਹੋਏ, ਅਸੀਂ ਪਰਿਵਾਰ ਨਾਲ ਸੀ, ਮੇਰੇ ਨਾਲ ਬੱਚੇ ਸੀ, ਲੇਡੀ ਸੀ, ਸਾਰੇ ਸੀ, ਪਰਿਵਾਰ ਮੌਕਾ ਸਾਂਭਦੇ ਅਸੀਂ ਉੱਥੋਂ ਨਿਕਲੇ ਆਏ ਤੇ ਅੱਜ ਅਸੀਂ ਇੱਥੇ ਆ ਕੇ ਥਾਣੇ ਕੰਪਲੇਂਟ ਦਿੱਤੀ ਉਹਦੇ ਖਿਲਾਫ।
ਹੁਣ ਕੀ ਕੰਪਲੇਂਟ ਤੁਸੀਂ ਦਿੱਤੀ ਹੈ? ਕੀ ਮੰਗ ਕਰ ਰਹੇ ਹੋ?
ਕੰਪਲੇਂਟ ਦੇ ਮੰਗ ਆਹੀ ਹੈ ਜੀ, ਇਨਸਾਫ ਮਿਲਣਾ ਚਾਹੀਦਾ ਤੇ ਅਗਰ ਨਾ ਮਿਲਿਆ ਤੇ ਪੂਰੀ ਉਹਨੂੰ ਮੈਂ ਆ ਵੀ ਹਾਲੇ ਕੁਝ ਕਿਹਾ ਨਹੀਂ ਉਹਨੂੰ, ਸਾਨੂੰ ਇਨਸਾਫ ਚਾਹੀਦਾ।
ਜੀ, ਜੇ ਗੱਲ ਕੀਤੀ ਜਾਵੇ, ਕੋਈ ਤੁਹਾਡੇ ਕੋਲ ਸੀਸੀਟੀਵੀ ਵਗੈਰਾ, ਕੋਈ ਵੀਡੀਓ ਵਗੈਰਾ ਤੁਸੀਂ
ਅਸੀਂ ਜਿਹੜੀ ਮਾੜੀ ਮੋਟੀ ਜਿਹੜੀ ਉੱਥੇ ਖੜ ਕੇ ਅਸੀਂ ਵੀਡੀਓ ਬਣਾਈ, ਉਹਨੇ ਧੱਕਾ ਮੁੱਕੀ ਕੀਤੀ, ਉਹ ਅਸੀਂ ਪੁਲਿਸ ਨੂੰ ਦੇ ਦਿੱਤੀ ਹੈ ਤੇ ਉਹਦੇ ਗੱਡੀ ਨੰਬਰ ਦੇ ਦਿੱਤਾ ਹੈ। ਤੇ ਬਾਕੀ ਜੋ ਉੱਥੇ ਫੁਟੇਜ ਤਾਂ ਲੱਗੀ ਹੋਈ ਹੈ, ਉੱਥੋਂ ਨਿਕਲ ਜਾਣਾ ਸਾਫ਼ ਕਿ ਉਹਨਾਂ ਦੇ ਹਰ ਬੰਦੇ ਨੇ ਉੱਥੇ ਜਿਹੜੇ 35 ਤੋਂ 40 ਬੰਦੇ ਉਹਨਾਂ ਦੇ ਕਰਿੰਦੇ ਇਕੱਠੇ ਸੀ, ਹਰ ਬੰਦੇ ਡਰਿੰਕ ਕੀਤੀ ਹੋਈ ਸੀ।
ਰਾਤ ਦਾ ਤਕਰੀਬਨ ਕਿੰਨਾ ਕੁ ਸਮਾਂ ਰਿਹਾ?
2 ਵਜੇ ਤੋਂ, 2 ਤੋਂ 2:15 ਦੇ ਵਿੱਚ।
ਤੇ ਤੁਸੀਂ ਪਰਿਵਾਰ ਦੇ ਨਾਲ ਸੀ?
ਬਿਲਕੁਲ ਸੀਗੇ।
ਊਧਵ ਬਾਲਾ ਸਾਹਿਬ ਠਾਕਰੇ ਦੀ ਪੂਰੀ ਟੀਮ, ਸਾਡੀ ਯੁਵਾ ਟੀਮ ਨਿਤਿਨ ਢੰਡ ਜੀ ਦੇ ਨਾਲ ਹੈ। ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਡਟ ਕੇ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੇ ਆ। ਤੇ ਟੋਲ ਪਲਾਜ਼ਾ ਵਾਲਿਆਂ ਨੂੰ ਅਸੀਂ ਚੇਤਾਵਨੀ ਦਿੰਦੇ ਆ, ਜਿਹੜੇ ਇਹਨਾਂ ਨੇ ਪਹਿਲਾਂ ਜਿਹੜੇ ਪੰਗੇ ਲੈ ਲਏ, ਉਹ ਐਵੇਂ ਹੀ ਹਲਕੇ ਫੁਲਕਿਆਂ ਨਾਲ ਲਿੱਤੇ ਹੋਣੇ ਆ, ਸ਼ਿਵ ਸੈਨਾ ਨਾਲ ਪੰਗਾ ਲਿੱਤਾ ਵਾ। ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਸਾਡੀ ਸੁਣਵਾਈ ਨਾ ਹੋਈ ਤੇ ਅਸੀਂ ਟੋਲ ਬੰਦ ਕਰਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਕੀ ਕਾਰਨ ਹੈ ਬਈ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ ਨੇ ਲੇਕਿਨ ਕਾਰਵਾਈ ਨਹੀਂ ਹੁੰਦੀ?
ਦੇਖੋ ਜੀ, ਕਾਰਵਾਈ ਤਾਂ ਨਹੀਂ ਨਾ ਹੁੰਦੀ, ਆਪਾਂ ਦਬਦੇ ਗਰੀਬ ਨੂੰ, ਆਪਾਂ ਦਬਦੇ ਮਿਡਲ ਕਲਾਸ ਬੰਦੇ ਨੂੰ ਆ। ਅੱਜ ਪੰਗਾ ਵਧੀਆ ਬੰਦਿਆਂ ਨੇ ਲਿੱਤਾ ਨਾ, ਦੇਖੋ ਕਿੰਨਾ ਰਸ਼ ਪੈ ਗਿਆ। ਤੇ ਅੱਜ ਇਹਨਾਂ ਨੂੰ ਅਸੀਂ ਦੱਸ ਦਾਂਗੇ ਅਸੀਂ ਕੀ ਆ।
ਜੀ।
ਹਾਂ।
ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਚੱਲ ਰਿਹਾ ਹੈ, ਮੇਰਾ ਖਿਆਲ ਹੈ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਔਰ ਜੇ ਸਹੂਲਤਾਂ ਦੇ ਨਾਮ ਤੇ ਦੇਖਿਆ ਜਾਵੇ ਤੇ ਬਿਲਕੁਲ ਜ਼ੀਰੋ ਹੈ। ਔਰ ਆਏ ਦਿਨ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਹੈ ਦੇਖਣ ਨੂੰ ਮਿਲਦਾ ਰਹਿੰਦਾ ਹੈ। ਔਰ ਇਹਨਾਂ ਨੂੰ ਕਦੀ ਇਹ ਚੀਜ਼ ਦੀ ਸਮਝ ਨਹੀਂ। ਤੁਸੀਂ ਦੇਖੋ ਕਿ ਇੱਕ ਸਾਡੇ ਲੁਧਿਆਣਾ ਜ਼ਿਲ੍ਹਾ ਦੇ ਜ਼ਿੰਮੇਵਾਰ ਪਰਸਨ ਪੂਰੇ ਪਰਿਵਾਰ ਦੇ ਨਾਲ ਇਹਨਾਂ ਨੇ ਜੋ ਦੁਰਵਿਵਹਾਰ ਕੀਤਾ ਹੈ, ਤੇ ਤੁਸੀਂ ਇੱਥੋਂ ਇੱਕ ਅੰਦਾਜ਼ਾ ਲਗਾ ਸਕਦੇ ਆ ਕਿ ਜਿਹੜੇ ਆਮ ਪਬਲਿਕ ਹੈ ਜਾਂ ਦੂਰ ਦਰਾਜ ਦੇ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨਾਲ ਕੀ ਕਰਦੇ ਹੋਣਗੇ ਇਹ। ਤੇ ਮੈਂ ਪੁਲਿਸ ਪ੍ਰਸ਼ਾਸਨ ਦੇ ਨਾਲ ਸਿਰਫ ਇੰਨੀ ਕੁ ਅਪੀਲ ਕਰ ਰਿਹਾ ਕਿ ਜਲਦੀ ਤੋਂ ਜਲਦੀ ਇਸ ਚੀਜ਼ ਤੇ ਕਾਰਵਾਈ ਕਰ ਦਿੱਤੀ ਜਾਵੇ, ਨਹੀਂ ਤਾਂ ਜੋ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਟੀਮ ਹੈ, ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਜਾ ਚੁੱਕਾ ਹੈ ਔਰ ਸਾਰਿਆਂ 'ਚ ਇਸ ਚੀਜ਼ ਦਾ ਰੋਸ਼ ਹੈ। ਔਰ ਜੇ ਪੁਲਿਸ ਕਿਤੇ ਵੀ ਥੋੜੀ ਬਹੁਤੀ ਢਿੱਲ ਵਰਤਦੀ ਹੈ ਔਰ ਕਾਨੂੰਨੀ ਕਾਰਵਾਈ ਜਲਦੀ ਨਹੀਂ ਹੁੰਦੀ, ਤੇ ਇਹਦਾ ਜਿਹੜਾ ਰੋਸ਼ ਹੈ ਉਹ ਵੱਧਦਾ ਜਾਏਗਾ ਔਰ ਫਿਰ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਪੁਲਿਸ ਦੀ ਹੋਏਗੀ। ਔਰ ਇਹਦੇ ਨਾਲ ਹੀ ਮੈਂ ਪੰਜਾਬ ਸਰਕਾਰ ਜੋ ਇਸ ਵੇਲੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਟੋਲ ਪਲਾਜ਼ੇ ਬੰਦ ਕਰਾ ਕੇ ਲੋਕਾਂ ਨੂੰ ਸਹੂਲਤਾਂ ਦੇ ਰਹੀ ਹੈ, ਤੇ ਮੈਨੂੰ ਨਹੀਂ ਸਮਝ ਆਉਂਦਾ ਕਿ ਇੰਨਾ ਮਹਿੰਗਾ ਟੋਲ ਪਲਾਜ਼ਾ ਜਿਹੜਾ ਨੈਸ਼ਨਲ ਰੋਡ ਤੇ ਇੱਥੇ ਚੱਲ ਰਿਹਾ ਹੈ, ਇਹ ਗੁੰਡਾਗਰਦੀ ਦੇ ਨਾਮ ਤੇ ਇੱਥੇ ਰੱਖਿਆ ਹੋਇਆ ਹੈ। ਰਾਤ ਨੂੰ ਇੰਨੇ ਬਾਊਂਸਰਾਂ ਦੀ ਇੱਥੇ ਕੀ ਜ਼ਰੂਰਤ ਹੈ? ਕਿਉਂ ਇੱਥੇ ਪੁਲਿਸ ਨਹੀਂ ਲੱਗ ਰਹੀ ਹੈ? ਘੱਟ ਤੋਂ ਘੱਟ ਜੇ ਇਹੋ ਜਿਹੀਆਂ ਇੱਥੇ ਸਹੂਲਤਾਂ ਮਿਲਣ, ਪੁਲਿਸ ਬੈਠੀ ਹੋਵੇ, ਤੇ ਕਿਸੇ ਨਾਲ ਇਦਾਂ ਦੀ ਚੀਜ਼ ਨਾ ਇਹਨਾਂ ਦੀ ਹਿੰਮਤ ਨਾ ਪਵੇ ਕਰਨ ਦੀ। ਤੇ ਮੇਰੀ ਬਸ
ਇਹ ਅੱਜ ਨਹੀਂ, ਅਕਸਰ ਹੀ ਤੁਸੀਂ ਦੇਖਦੇ ਆ ਕਿ ਭਾਈ ਦੂਜੇ ਚੌਥੇ ਦਿਨ ਮੰਨ ਲਓ ਇਹ ਖਬਰ ਫੈਲੀ ਰਹਿੰਦੀ ਆ ਕਿ ਟੋਲ ਪਲਾਜ਼ਾ ਤੇ ਇਸ ਬੰਦੇ ਨਾਲ ਧੱਕਾ ਹੋਇਆ, ਇਸ ਬੰਦੇ ਨਾਲ ਧੱਕਾ ਹੋਇਆ। ਇਹ ਜੋ ਮੰਨ ਲਓ ਕਰਦੇ ਆ, ਬਿਲਕੁਲ ਹੀ ਸਰਾਸਰ ਗਲਤ ਹੈਗਾ ਆ। ਤੁਸੀਂ ਆਮ ਦੇਖਦੇ ਆ, ਜਦੋਂ ਇਹਨਾਂ ਨੂੰ ਇੱਕ ਨਾ ਸੈਟਿੰਗ ਕੀਤੀ ਹੋਈ ਆ ਫੋਨ ਦੇ ਉੱਤੇ ਕਿ ਉਹ ਸੈਟਿੰਗ ਦੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਪੈਸੇ ਪਾ ਦਿਓ, ਫਿਰ ਤੁਸੀਂ ਲੰਘ ਸਕਦੇ ਆ। ਜੇ ਕੋਈ ਬੰਦਾ ਆਮ ਮੰਨ ਲਓ ਸਹੀ ਢੰਗ ਨਾਲ ਲੰਘਣਾ ਚਾਹਵੇ ਤੇ ਉਹਨਾਂ ਨਾਲ ਧੱਕਾ ਕਰਦੇ ਆ। ਜੇ ਇਹਨਾਂ ਨੂੰ ਪੈਸੇ ਦੇ ਦੇ, ਜੇਬਾਂ ਭਰ ਦਿੱਤੀਆਂ ਜਾਣ ਤੇ ਸਭ ਕੁਝ ਠੀਕ ਆ। ਤੇ ਜੋ ਇਹ ਸਾਡੇ ਭਾਈ ਸਾਹਿਬ ਨਾਲ ਹੋਇਆ, ਸਰਾਸਰ ਗਲਤ ਆ ਤੇ ਸਾਰਾ ਵਪਾਰੀ ਵਰਗ ਇਹਨਾਂ ਨਾਲ ਡਟ ਕੇ ਇਹਨਾਂ ਦੇ ਨਾਲ ਆ ਜੀ।
ਰਾਮ ਜੀ, ਮੈਂ ਇੱਕ ਆਮ ਨਾਗਰਿਕ ਹਾਂ ਲੁਧਿਆਣੇ ਦਾ। ਰਾਤੀ ਮੈਂ ਦੇਖਿਆ ਫੇਸਬੁੱਕ ਤੇ ਕਿ ਇਸ ਤਰ੍ਹਾਂ ਦਾ ਧੱਕਾ ਹੋਇਆ। ਮੈਨੂੰ ਇਹ ਨਹੀਂ ਸਮਝ ਲੱਗਦੀ, ਇਹ ਟੋਲ ਪਲਾਜ਼ਾ ਸਾਨੂੰ ਸਹੂਲਤਾਂ ਦੇਣ ਲਈ ਹੈ ਕਿ ਸਾਡੇ ਤੇ ਬਦਮਾਸ਼ ਖੜੇ ਕੀਤੇ ਆ? ਔਰ ਪੁਲਿਸ ਥਾਣੇ ਦੇ ਇੰਨੇ ਨਜ਼ਦੀਕ ਖੜੇ ਹੋ ਕੇ ਇਹਨਾਂ ਨੇ ਐਡੀ ਵੱਡੀ ਬਦਮਾਸ਼ੀ ਕੀਤੀ ਤੇ ਪੁਲਿਸ ਕਿੱਥੇ ਸੁੱਤੀ ਪਈ ਹੈ? ਮੈਂ ਸਿੱਧਾ ਪੁੱਛਣਾ ਚਾਹੁੰਦਾ, ਜੇ ਕੋਈ ਆਮ ਨਾਗਰਿਕ ਅਗਰ ਸਹੀ ਕੰਮ ਕਰੇ ਤੇ ਉੱਥੋਂ ਕਿਤੇ ਮੰਤਰੀ ਦਾ ਫੋਨ ਆ ਜਾਂਦਾ ਤਾਂ ਪੁਲਿਸ ਝੱਟ ਪਹੁੰਚ ਜਾਂਦੀ, 5 ਮਿੰਟ 'ਚ ਨੋਨ ਬੇਲੇਬਲ ਕਰ ਦਿੰਦੀ ਹੈ। ਬੜੀ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਲਈ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਕਰਮ ਹੋ ਰਹੇ ਹੈ। ਸਾਡੀ ਸਹੂਲਤਾਂ ਲਈ ਜਿਹੜੇ ਬੰਦੇ ਖੜੇ ਕਰਨੇ ਆ, ਉਹ ਸਾਡੇ ਤੇ ਬਦਮਾਸ਼ੀ ਕਰਨ ਲਈ ਖੜੇ ਕਰਤੇ ਆ। ਇਸ ਦੀ ਕੜੀ ਨਿੰਦਾ ਕਰਦਾ ਹਾਂ ਔਰ ਮੈਂ ਚਾਹੁੰਦਾ ਹਾਂ ਇਸ ਟੋਲ ਪਲਾਜ਼ਾ ਤੇ ਜਿੰਨਾ ਵੀ ਸਟਾਫ ਹੈ, ਉਹ ਤਤਕਾਲ ਸਸਪੈਂਡ ਕੀਤਾ ਜਾਵੇ। ਨਵਾਂ ਸਟਾਫ ਜਿਹੜਾ ਕਿ ਸਾਨੂੰ ਸਹੂਲਤਾਂ ਦੇਣ ਵਾਲਾ ਹੋਵੇ, ਵੈਲ ਐਜੂਕੇਟਿਡ ਹੋਵੇ, ਜਿਹਨੂੰ ਪਤਾ ਹੋਵੇ ਕਿ ਮੈਂ ਕਿਸ ਲਈ ਖੜਾ, ਉਹਨੂੰ ਇੱਥੇ ਮੁਹੱਈਆ ਕਰਾਇਆ ਜਾਵੇ।